ਇਹਦੇ ਚੋਂ ਭਗਵੰਤ ਮਾਨ ਦੀ ਸਰਕਾਰ ਨੇ ਦੱਸਤਾ ਕਿ ਮੈਂ ਉਦੋਂ ਬੇਸ਼ੱਕ ਮਾਸਟਰ ਦਾ ਮੁੰਡਾ ਸੀ, ਪਰ ਅੱਜ ਮੈਂ ਕਾਰਪੋਰੇਟਾਂ ਦਾ ਮੁੰਡਾ ਵਾਂ। ਜਿਹੜਾ ਮੇਰੀ ਨੀਤੀ ਦੇ ਵਿਰੁੱਧ ਬੋਲੂਗਾ, ਮੈਂ 13 ਮਹੀਨਿਆਂ ਦੀ ਬੱਚੀ ਨੂੰ ਵੀ ਨਹੀਂ ਬਖਸ਼ੂੰਗਾ। ਇੱਕ ਪਾਸੇ ਔਰਤਾਂ ਦੀ ਗੱਲ ਕਰਦਾ, ਇਹ ਦੂਜੇ ਪਾਸੇ ਜਿਹੜੀ ਸਿਆਣੀ ਉਮਰ ਦੀ ਆਗੂ ਆ ਸਾਡੀ ਹਰਿੰਦਰ ਬਿੰਦੂ, ਉਹਦੇ ਮੂੰਹ ਤੇ ਚਪੇੜਾਂ ਮਾਰਨਾ ਔਰ ਔਨ ਕੈਮਰਾ ਮਿੱਥ ਕੇ ਮਾਰਨਾ, ਇਹ ਤੈਅ ਆ ਵੀ ਜਿਹੜਾ ਵੀ ਸਾਡੀ ਇਸ ਨੀਤੀ ਦੇ ਖਿਲਾਫ ਬੋਲੂਗਾ ਉਹਨੂੰ ਐ ਚਪੇੜਾਂ ਨਾਲ ਸੂਤ ਕਰਾਂਗੇ। ਬਜ਼ੁਰਗ ਬੇਬੇ ਜਿਹੜੀ ਜਿਹਨੂੰ ਚਾਰ ਬੰਦੇ ਚੁੱਕ ਕੇ ਉਤਾਰ ਰਹੇ ਨੇ ਪੁਲਿਸ ਵੈਨ ਦੇ ਵਿੱਚੋਂ, ਜੇ ਇੱਕ ਪਾਸੇ ਆਪਣੀ ਮਾਤਾ ਦੀ ਗੱਲ ਕਰਦਾ, ਉਹਦੀਆਂ ਸੌਹਾਂ ਵੀ ਖਾਂਦਾ, ਉਹਨੂੰ ਇੱਕ ਪੂਰਾ ਰਾਜ ਮਾਤਾ ਦਾ ਦਰਜਾ ਦੇ ਰੱਖਿਆ, ਉਸ ਉਮਰ ਦੀ ਬੇਬੇ ਜਿਹਨੂੰ ਚਾਰ ਬੰਦੇ ਚੁੱਕ ਕੇ ਉਤਾਰ ਰਹੇ ਨੇ। ਇਹ ਭਗਵੰਤ ਮਾਨ ਸਰਕਾਰ ਦਾ ਸੁਨੇਹਾ ਹੈ ਸਾਡੇ ਪੰਜਾਬ ਨੂੰ ਕਿ ਬੰਦੇ ਦਾ ਛੱਡੋ, ਜਿਹੜਾ ਸਾਡੀ ਕਾਰਪੋਰੇਟ ਦੀ ਨੀਤੀ ਅੱਗੇ ਖੜੂਗਾ ਉਹਨੂੰ ਅਸੀਂ ਐਂ ਚਪੇੜਾਂ ਨਾਲ ਉਹਦਾ ਮੂੰਹ ਕੁੱਟਾਂਗੇ, ਐਂ ਅਸੀਂ ਜੇਲ੍ਹਾਂ 'ਚ ਬੰਦ ਕਰਾਂਗੇ। ਸਾਡੀਆਂ ਮਾਵਾਂ ਭਗਵੰਤ ਮਾਨ ਨੂੰ ਪੁੱਤ ਕਹਿ ਕੇ ਕਹਿੰਦੀਆਂ ਨੇ, ਉਹ ਮਾਵਾਂ ਦੀ ਇੱਕ ਜਿੰਦਾ ਦਿਲੀ ਜਾਂ ਮਰਿਆਦਾ ਕਿ ਮਾਂ ਹਮੇਸ਼ਾ ਦੁਸ਼ਮਣ ਦੇ ਪੁੱਤ ਨੂੰ ਵੀ ਪੁੱਤ ਕਹਿ ਦਿੰਦੀ ਹੈ। ਪਰ ਭਗਵੰਤ ਮਾਨ ਨੇ ਦੱਸਤਾ ਕਿ ਮੈਂ ਤੁਹਾਡਾ ਪੁੱਤ ਨਹੀਂ, ਮੈਂ ਤੁਹਾਡਾ ਦੁਸ਼ਮਣ ਆ, ਮੈਂ ਇਹਨਾਂ ਬਜ਼ੁਰਗ ਔਰਤਾਂ ਤੇ ਵੀ ਡਾਂਗ ਚਲਾਉਂਗਾ। ਤਾਂ ਮਾਸਟਰ ਮਹਿੰਦਰ ਦਾ ਮੁੰਡਾ ਦੇ ਨਾਂ ਤੇ ਸਥਾਪਿਤ ਹੋਣ ਵਾਲਾ ਮਾਸਟਰਾਂ ਦੀ ਇੱਕ ਵੀ ਮੰਗ ਨਹੀਂ ਮੰਨ ਰਿਹਾ। ਜਿੱਥੇ ਵੀ ਮਾਸਟਰ ਬਹਿੰਦੇ ਨੇ ਉੱਥੇ ਡਾਂਗ ਫੇਰੀ। ਸਭ ਤੋਂ ਪਹਿਲਾਂ ਪੰਜਾਬ ਅੰਦਰ ਜਿਹੜੀ ਡਾਂਗ ਹੁਣ ਸਾਡੇ ਕਿਸਾਨਾਂ ਤੇ ਵੀ ਫਿਰ ਰਹੀ, ਸਭ ਤੋਂ ਪਹਿਲਾਂ ਮਾਸਟਰਾਂ ਤੇ ਸ਼ੁਰੂ ਹੋਈ ਸੀ। ਜਿਵੇਂ ਕਹਿੰਦੇ ਹੁੰਦੇ ਸੀ ਨਾ ਅਕਾਲੀ ਦਲ ਨੂੰ ਕਹਿੰਦੇ ਸੀ ਵੀ ਡਾਇਨਾਸੌਰ ਆ ਸਕਦਾ, ਅਕਾਲੀ ਦਲ ਨਹੀਂ ਆ ਸਕਦਾ। ਹੁਣ ਮੈਨੂੰ ਲੱਗਦਾ ਧਰਤੀ ਤੇ ਕੁਝ ਵੀ ਹੋ ਸਕਦਾ, ਪਰ ਇਹਨਾਂ ਦੀ ਪਾਰਟੀ ਸ਼ਾਇਦ ਹੀ ਸੱਤਾ ਦੇ ਵਿੱਚ।
ਇੱਕ ਚੌਕੇ ਪਿੰਡ ਦੇ ਵਿੱਚ ਧਰਨਾ ਲੱਗਿਆ ਸੀ ਆਦਰਸ਼ ਸਕੂਲ ਦੇ ਖਿਲਾਫ, ਉਹਦੀ ਲੁੱਟ ਦੇ ਖਿਲਾਫ। ਉਗਰਾਹਾਂ ਜਥੇਬੰਦੀ ਤੇ ਕੁਝ ਭਰਾਤਰੀ ਜਥੇਬੰਦੀਆਂ ਸੀ, ਡਕੌਂਦਾ ਵੀ ਸੀ, ਕਈ ਹੋਰ ਜਥੇਬੰਦੀਆਂ ਸੀ। ਉੱਥੇ ਪੁਲਿਸ ਨੇ ਅਟੈਕ ਕੀਤਾ ਉਸ ਧਰਨੇ ਤੇ, ਬੰਦੇ ਚੱਕੇ। ਉਹ 'ਚ ਤਿੰਨ ਘਟਨਾਵਾਂ ਬੜੀਆਂ ਮੁੱਖ ਹੈ। ਇੱਕ ਇਹ ਕਿ ਇੱਕ ਆਗੂ ਆ ਹਰਿੰਦਰ ਬਿੰਦੂ, ਜਿਹੜੀ ਉਹਨਾਂ ਦੀ ਔਰਤਾਂ ਦੀ ਆਗੂ ਆ, ਬੜੀ ਸਿਆਣੀ ਉਮਰ ਦੀ ਆ, ਸੂਝਵਾਨ ਆਗੂ ਆ, ਉਹਦੇ ਮਿੱਥ ਕੇ ਮੂੰਹ ਤੇ ਚਪੇੜੇ ਮਾਰੇ ਗਏ ਆ ਪੁਲਿਸ ਵੱਲੋਂ। ਮਤਲਬ ਅੱਜ ਤੱਕ ਧੱਕਾ ਮੁੱਕੀ ਹੁੰਦੀ ਹੈ ਪਰ ਕੋਈ ਮੂੰਹ ਤੇ ਚਪੇੜੇ ਨਹੀਂ ਮਾਰਦਾ। ਉਸ ਤੋਂ ਬਾਅਦ ਇੱਕ 13 ਮਹੀਨਿਆਂ ਦੀ ਬੱਚੀ ਆਪਦੀ ਮਾਂ ਨਾਲ ਜੇਲ੍ਹ ਦੇ ਵਿੱਚ ਗਈ ਹੈ। ਇੱਕ ਪਾਸੇ ਸੀਐਮ ਸਾਹਿਬ ਆਪਣੀ 12 ਮਹੀਨਿਆਂ ਦੀ ਬੱਚੀ ਦਾ ਜਨਮ ਦਿਨ ਇੰਨੇ ਧੂਮਧਾਮ ਨਾਲ ਮਨਾਉਂਦੇ, ਦੂਜੇ ਪਾਸੇ ਇੱਕ 13 ਮਹੀਨਿਆਂ ਦੀ ਬੱਚੀ ਨੂੰ ਜੇਲ੍ਹ ਦੇਖਣੀ ਪੈਂਦੀ ਹੈ। ਤੇ ਇੱਕ ਬਜ਼ੁਰਗ ਮਾਈ ਜਿਹਦੇ ਤੋਂ ਪੁਲਿਸ ਦੀ ਬੱਸ 'ਚੋਂ ਨਹੀਂ ਉਤਰਿਆ ਜਾ ਰਿਹਾ, ਉਹ ਮਾਈ ਕਿੰਨਾ ਕੁ ਸਮਾਜ ਲਈ ਖਤਰਾ ਹੋ ਸਕਦੀ ਹੈ, ਕਿੱਡਾ ਕੁ ਉਹ ਭਗਵੰਤ ਮਾਨ ਸਰਕਾਰ ਲਈ ਖਤਰਾ ਹੋ ਸਕਦੀ ਹੈ, ਕਿੱਡੀ ਕੁ ਅੱਤਵਾਦੀ ਹੋ ਸਕਦੀ ਹੈ? ਇਹਨਾਂ ਤਿੰਨਾਂ ਚੀਜ਼ਾਂ ਦੇ ਤੁਹਾਡੀ ਪ੍ਰਤੀਕਿਰਿਆ ਚਾਹੁੰਦਾ।
ਦੇਖੋ, ਜਦੋਂ ਭਗਵੰਤ ਮਾਨ ਜੀ ਸੱਤਾ ਤੋਂ ਬਾਹਰ ਸੀ ਤੇ ਉਹ ਇਹ ਕਹਿੰਦੇ ਸੀ ਮਾਸਟਰ ਮਹਿੰਦਰ ਦਾ ਮੁੰਡਾ ਬਾਈ ਤੁਹਾਨੂੰ ਸੱਤਾ ਵਾਲਿਆਂ ਨੂੰ ਟਿਕਣ ਨਹੀਂ ਦਊਗਾ। ਤਾਂ ਮਾਸਟਰ ਮਹਿੰਦਰ ਦਾ ਮੁੰਡਾ ਦੇ ਨਾਂ ਤੇ ਸਥਾਪਿਤ ਹੋਣ ਵਾਲਾ ਮਾਸਟਰਾਂ ਦੀ ਇੱਕ ਵੀ ਮੰਗ ਨਹੀਂ ਮੰਨ ਰਿਹਾ। ਜਿੱਥੇ ਵੀ ਮਾਸਟਰ ਬਹਿੰਦੇ ਨੇ ਉੱਥੇ ਡਾਂਗ ਫੇਰੀ। ਸਭ ਤੋਂ ਪਹਿਲਾਂ ਪੰਜਾਬ ਅੰਦਰ ਜਿਹੜੀ ਡਾਂਗ ਹੁਣ ਸਾਡੇ ਕਿਸਾਨਾਂ ਤੇ ਵੀ ਫਿਰ ਰਹੀ, ਸਭ ਤੋਂ ਪਹਿਲਾਂ ਮਾਸਟਰਾਂ ਤੇ ਸ਼ੁਰੂ ਹੋਈ ਸੀ। ਚੌਕੇ ਪਿੰਡ ਦੇ ਅਧਿਆਪਕਾਂ ਦਾ ਸੰਘਰਸ਼ ਆ, ਜਿਹਦੇ 'ਚ ਬਹੁ ਗਿਣਤੀ ਕੁੜੀਆਂ ਨੇ, ਕੁੜੀਆਂ ਜਾਂ ਔਰਤਾਂ ਅਧਿਆਪਕ ਨੇ, ਉਹਨਾਂ ਦੇ ਪਰਿਵਾਰ ਨਾਲ ਸਮਰਥਨ ਕਰ ਰਹੇ ਨੇ, ਜਥੇਬੰਦੀਆਂ ਸਮਰਥਨ ਕਰ ਰਹੀਆਂ ਨੇ।
ਉਹਨੂੰ ਦੋ ਵਾਰੀ ਡਾਂਗ ਦੇ ਜ਼ੋਰ ਨਾਲ ਉਠਾਇਆ। ਜਦੋਂ ਉਹਨਾਂ ਬੱਚੀਆਂ ਨੂੰ ਜਾਂ ਔਰਤਾਂ ਨੂੰ, ਲੜਕੀਆਂ ਨੂੰ ਫੜ ਕੇ ਥਾਣੇ ਬੰਦ ਕੀਤਾ, ਤਾਂ ਉਹਨਾਂ ਨੂੰ ਛੁਡਾਉਣ ਗਏ ਜਿਹੜੇ ਹਰਿੰਦਰ ਬਿੰਦੂ, ਜਿਹੜੀ ਸਾਡੀ ਕਿਸਾਨ ਆਗੂ ਹੈ ਭੈਣ, ਉਹਦੀ ਅਗਵਾਈ ਦੇ ਵਿੱਚ, ਤਾਂ ਉਹ ਉਹਨਾਂ ਨੂੰ ਸਾਰਿਆਂ ਨੂੰ ਜੇਲ੍ਹ ਭੇਜਿਆ ਗਿਆ। ਉਹਦੇ 'ਚੋਂ ਭਗਵੰਤ ਮਾਨ ਦੀ ਸਰਕਾਰ ਨੇ ਦੱਸਤਾ ਕਿ ਮੈਂ ਉਦੋਂ ਬੇਸ਼ੱਕ ਮਾਸਟਰ ਦਾ ਮੁੰਡਾ ਸੀ, ਪਰ ਅੱਜ ਮੈਂ ਕਾਰਪੋਰੇਟਾਂ ਦਾ ਮੁੰਡਾ ਵਾਂ, ਕਾਰਪੋਰੇਟਾਂ ਦਾ ਪੁੱਤ ਹਾਂ, ਤੇ ਕਾਰਪੋਰੇਟਾਂ ਦੀ ਜਿਹੜੀ ਪ੍ਰਾਈਵੇਟੇਸ਼ਨ ਦੀ ਨੀਤੀ ਆ ਉਹਨੂੰ ਲਾਗੂ ਕਰਨ ਲਈ, ਭਾਵੇਂ ਉਹ ਆਪਦੀ, ਤੁਸੀਂ ਗੱਲ ਕਰ ਰਹੇ ਵੀ ਆਪਦੀ ਬੱਚੀ ਦਾ ਇੱਕ ਪਾਸੇ ਬਣਾ ਰਿਹਾ, ਜਿਹੜਾ ਮੇਰੀ ਨੀਤੀ ਦੇ ਵਿਰੁੱਧ ਬੋਲੂਗਾ ਮੈਂ 13 ਮਹੀਨਿਆਂ ਦੀ ਬੱਚੀ ਨੂੰ ਵੀ ਨਹੀਂ ਬਖਸ਼ੂੰਗਾ। ਇੱਕ ਪਾਸੇ ਔਰਤਾਂ ਦੀ ਗੱਲ ਕਰਦਾ, ਇਹ ਦੂਜੇ ਪਾਸੇ ਜਿਹੜੀ ਸਿਆਣੀ ਉਮਰ ਦੀ ਆਗੂ ਆ ਸਾਡੀ ਹਰਿੰਦਰ ਬਿੰਦੂ, ਉਹਦੇ ਮੂੰਹ ਤੇ ਚਪੇੜਾਂ ਮਾਰਨਾ ਔਰ ਔਨ ਕੈਮਰਾ ਮਿੱਥ ਕੇ ਮਾਰਨਾ, ਇਹ ਤੈਅ ਆ ਵੀ ਜਿਹੜਾ ਵੀ ਸਾਡੀ ਇਸ ਨੀਤੀ ਦੇ ਖਿਲਾਫ ਬੋਲੂਗਾ ਉਹਨੂੰ ਐ ਚਪੇੜਾਂ ਨਾਲ ਸੂਤ ਕਰਾਂਗੇ, ਡਾਂਗ ਨਾਲ ਸੂਤ ਕਰਾਂਗੇ। ਬਜ਼ੁਰਗ ਬੇਬੇ ਜਿਹੜੀ ਜਿਹਨੂੰ ਉਹ ਚਾਰ ਬੰਦੇ ਚੁੱਕ ਕੇ ਉਤਾਰ ਰਹੇ ਨੇ ਪੁਲਿਸ ਵੈਨ ਦੇ ਵਿੱਚੋਂ, ਜੇ ਇੱਕ ਪਾਸੇ ਆਪਣੀ ਮਾਤਾ ਦੀ ਗੱਲ ਕਰਦਾ, ਉਹਦੀਆਂ ਸੌਹਾਂ ਵੀ ਖਾਂਦਾ, ਉਹਨੂੰ ਇੱਕ ਪੂਰਾ ਰਾਜ ਮਾਤਾ ਦਾ ਦਰਜਾ ਦੇ ਰੱਖਿਆ, ਉਸ ਉਮਰ ਦੀ ਬੇਬੇ ਜਿਹਨੂੰ ਚਾਰ ਬੰਦੇ ਚੁੱਕ ਕੇ ਉਤਾਰ ਰਹੇ ਨੇ। ਇਹ ਭਗਵੰਤ ਮਾਨ ਸਰਕਾਰ ਦਾ ਸੁਨੇਹਾ ਹੈ ਸਾਡੇ ਪੰਜਾਬ ਨੂੰ ਕਿ ਬੰਦੇ ਦਾ ਛੱਡੋ, ਜਿਹੜੀਆਂ ਔਰਤਾਂ ਵੀ ਨੇ, ਚਾਹੇ ਉਹ ਛੋਟੀਆਂ ਬੱਚੀਆਂ, ਚਾਹੇ ਸਿਆਣੀ ਉਮਰ ਦੀਆਂ ਕੁੜੀਆਂ ਜਾਂ ਬੀਬੀਆਂ, ਚਾਹੇ ਬਜ਼ੁਰਗ ਔਰਤਾਂ, ਜਿਹੜਾ ਸਾਡੀ ਕਾਰਪੋਰੇਟ ਦੀ ਨੀਤੀ ਅੱਗੇ ਖੜੂਗਾ ਉਹਨੂੰ ਅਸੀਂ ਐਂ ਚਪੇੜਾਂ ਨਾਲ ਉਹਦਾ ਮੂੰਹ ਕੁੱਟਾਂਗੇ, ਐਂ ਅਸੀਂ ਜੇਲ੍ਹਾਂ 'ਚ ਬੰਦ ਕਰਾਂਗੇ। ਸੋ ਇਹ ਔਰਤ ਵਿਰੋਧੀ, ਸਿੱਖਿਆ ਵਿਰੋਧੀ, ਪੰਜਾਬ ਵਿਰੋਧੀ ਤੇ ਲੋਕਾਂ ਦੀ ਲਹਿਰ ਦੇ ਵਿਰੋਧੀ ਭਗਵੰਤ ਮਾਨ ਸਰਕਾਰ ਦਾ ਫਰਮਾਨ ਤੇ ਐਲਾਨ ਆ ਵੀ ਅਸੀਂ ਹੁਣ ਡਾਂਗ ਦੇ ਜ਼ੋਰ ਤੇ ਸੂਤ ਕਰਾਂਗੇ ਜਿਹੜਾ ਵੀ ਸਾਡੇ ਖਿਲਾਫ ਬੋਲੇਗਾ। ਜੋ ਮੁਗਲਾਂ ਦੇ ਸਮੇਂ, ਅੰਗਰੇਜ਼ਾਂ ਦੇ ਸਮੇਂ ਸਾਡੇ ਤੇ ਜ਼ਬਰ ਹੁੰਦਾ ਰਿਹਾ, ਜੋ ਅਸੀਂ ਇਤਿਹਾਸ 'ਚ ਪੜ੍ਹਦੇ ਹਾਂ, ਇਹ ਉਸ ਤੋਂ ਵੀ ਅਗਲਾ ਜਿਹੜਾ ਵੱਡਾ ਤਾਨਾਸ਼ਾਹ ਬਣ ਰਿਹਾ, ਇਹ ਉਧਰ ਨੂੰ ਲੈ ਕੇ ਜਾ ਰਿਹਾ ਗੱਲ।
ਇਹ ਜਿਹੜੇ ਚਪੇੜੇ ਮਾਰੇ ਗਏ ਇੱਕਦਮ ਹੈ ਜਾਂ ਮਿੱਥ ਕੇ ਸੀ?
ਨਹੀਂ, ਇੱਕਦਮ ਕੁਝ ਨਹੀਂ ਹੁੰਦਾ ਮਨਿੰਦਰ ਜੀ। ਸਾਰੀ ਪੁਲਿਸ ਜਿਹੜੀ ਲੋਕਲ ਹੁੰਦੀ ਜਾਂ ਕਿਤੇ ਵੀ, ਹਰਿੰਦਰ ਜਿਹੜੀ ਬਿੰਦੂ ਆ ਉਹ ਕੋਈ ਅੱਜ ਦੀ ਆਗੂ ਨਹੀਂ ਹੈਗੀ ਵੀ ਉਹ ਕੋਈ ਨਵੀਂ ਕੁੜੀ ਆਈ ਸੀ ਤਾਂ ਉਹ ਕਿਸੇ ਨੂੰ ਪਤਾ ਨਹੀਂ ਸੀ। ਪਹਿਲਾਂ ਉਹਨੂੰ ਤੈਅ ਕਰਕੇ ਆਪ ਸ਼ਬਦ ਬੋਲਣੇ। ਤੁਸੀਂ ਵੀਡੀਓ ਦੇਖੋ, ਉਹ ਕਹਿ ਰਹੇ ਕਿ ਵਿੱਚ ਦੀ ਲੰਘਾ ਦਾਂਗੇ। ਇਹ ਕਿੰਨਾ ਮਾੜਾ ਸ਼ਬਦ ਹੈ। ਜਦੋਂ ਉਹਨੇ ਪੁੱਛਿਆ ਹਰਿੰਦਰ ਬਿੰਦੂ ਨੇ ਵੀ ਕੀ ਕਰੇਂਗੀ ਫਿਰ ਤੂੰ, ਤਾਂ ਉਦੋਂ ਤਿੰਨ ਚਾਰ ਕੁੜੀਆਂ ਵੱਲੋਂ ਘੇਰ ਕੇ ਉਹਦੇ ਮੂੰਹ ਉਹ ਧੱਪਾ ਮੁੱਕੀ ਕਰਕੇ ਵੀ ਹੋਰ ਵੀ ਤਰੀਕੇ ਨਾਲ ਫੜ ਕੇ ਵੀ ਲਿਜਾਇਆ ਸਕਦਾ ਸੀ। ਇੱਕ ਬੰਦਾ ਚਾਰ ਬੰਦੇ ਤੋਂ ਤਕੜਾ ਨਹੀਂ ਹੋ ਸਕਦਾ, ਪਰ ਮਿੱਥ ਕੇ ਚਪੇੜਾਂ ਮਾਰਨੀਆਂ, ਇਸ ਲੋਕਾਂ ਦੀ ਲਹਿਰ ਤੇ ਚਪੇੜਾਂ ਮਾਰਨੀਆਂ ਕਿ ਇਸ ਜਿਹੜੀ ਔਰਤਾਂ ਦੀ ਆਗੂ ਹੈ, ਜਿਹੜੀ ਔਰਤਾਂ ਦੀ ਮਨੋਬਲ ਚੁੱਕਦੀ ਹੈ, ਜਿਹੜੀ ਔਰਤਾਂ ਨੂੰ ਘਰਾਂ ਚੋਂ ਕੱਢ ਕੇ ਸੰਘਰਸ਼ਾਂ 'ਚ ਲੈ ਕੇ ਆਉਂਦੀ, ਜਦੋਂ ਇਹਨੂੰ ਅਸੀਂ ਜਲੀਲ ਕਰਾਂਗੇ ਤਾਂ ਦੂਜੀਆਂ ਜਿਹੜੀਆਂ ਔਰਤਾਂ ਸ਼ਾਇਦ ਡਰ ਜਾਣਗੀਆਂ, ਸ਼ਾਇਦ ਉਹ ਸੰਘਰਸ਼ਾਂ 'ਚ ਨਾ ਆਉਣਗੀਆਂ। ਸੋ ਇਹ ਕੁੱਟਮਾਰ ਸਿਰਫ ਕਿਸੇ ਧਰਨਾ ਉਠਾਉਣ ਦੇ ਨਾਂ ਤੋਂ ਨਹੀਂ, ਇਹ ਸਾਨੂੰ ਜਲੀਲ ਕਰਨ ਦੇ ਨਾਂ ਤੇ ਔਰ ਲੀਡਰਸ਼ਿਪ ਨੂੰ ਟਾਰਗੇਟ ਕਰਨ ਦੇ ਵਾਸਤੇ ਹੀ ਜਿਹੜਾ ਇਹ ਤੈਅ ਕਰਕੇ ਕੀਤਾ ਗਿਆ।
ਅੱਛਾ, ਇੱਕ ਗੱਲ ਹੋਰ ਹੈ, ਮਤਲਬ ਜਿਵੇਂ ਤੁਸੀਂ ਬਜ਼ੁਰਗ ਮਾਈ ਦੀ ਗੱਲ ਕਰਦੇ ਹੋ, ਚਾਰ ਬੰਦੇ ਉਹਨੂੰ ਉਤਾਰ ਰਹੇ ਆ, ਉਹ ਸਾਡੇ ਚੈਨਲ ਤੇ ਉਸ ਤੋਂ ਪਹਿਲਾਂ, ਇਹ ਚੀਜ਼ਾਂ ਤੋਂ ਪਹਿਲਾਂ ਇੱਕ ਦਿਨ ਉਹਨੇ interview ਦਿੱਤੀ ਤੇ ਬਹੁਤ ਸਤਿਕਾਰ ਨਾਲ ਵੀ ਉਹ ਭਗਵੰਤ ਮਾਨ ਨੂੰ ਬੋਲੇ ਕਿ ਪੁੱਤ ਤੂੰ ਐਂ ਨਾ ਕਰ, ਪੁੱਤ ਤੂੰ ਸਾਡੇ ਤੇ ਧੱਕਾ ਨਾ ਕਰ। ਉਹ ਬੜੀ ਇਸ ਚੀਜ਼ਾਂ, ਇਹ ਮੈਂ ਇੱਕ ਗੱਲ ਇੱਥੇ ਜਿਹੜੀ ਮੈਂ ਇੱਕ ਮੁੱਖ ਕਰਨੀ ਚਾਹੁੰਦਾ, ਕੀ ਕੁੱਟ ਕੇ, ਕੀ ਮਾਰ ਕੇ, ਮਤਲਬ ਜੇ ਉਹ ਬਜ਼ੁਰਗ ਮਾਈ ਹੈ ਜਿਹਤੋਂ ਉਤਰਿਆ ਨਹੀਂ ਆਉਂਦਾ, ਉਹ ਮਿੰਨਤ ਤਰਲਾ ਵੀ ਕਰ ਸਕਦੀ ਸੀ ਕਿ ਭਾਈ ਮੈਨੂੰ ਜੇਲ੍ਹ ਨਾ ਭੇਜੋ, ਮੈਂ ਤਾਂ ਬਜ਼ੁਰਗ ਆਇਆ। ਫਿਰ ਵੀ ਉਹ ਚੀਜ਼ਾਂ ਨੂੰ ਸਵੀਕਾਰ ਰਹੀ ਆ, ਉੱਤਰ ਰਹੀ ਆ, ਆਪਦਾ ਮੈਡੀਕਲ ਕਰਾਉਣ ਲਈ ਜਾ ਰਹੀ ਹੈ। ਕੀ ਲੱਗਦਾ ਵੀ ਇਹ ਜਜ਼ਬੇ ਦੇ ਵਿੱਚੋਂ ਇਹ ਚੀਜ਼ਾਂ ਖਤਮ ਹੋ ਸਕਦੀਆਂ?
ਦੇਖੋ ਮਨਿੰਦਰ, ਆਪਾਂ ਇਤਿਹਾਸ 'ਚ ਪੜ੍ਹਦੇ ਹਾਂ, ਰੋਜ਼ ਅਰਦਾਸ ਗੁਰੂ ਘਰਾਂ ਦੇ ਵਿੱਚ ਹੁੰਦੀ ਆ ਵੀ ਸਵਾ ਸਵਾ ਮਣ ਦੇ ਪੀਸ ਨੇ ਪੀਸੇ, ਬੱਚਿਆਂ ਦੇ ਟੋਟੇ ਕਰਾ ਕੇ ਗਲਾਂ 'ਚ ਪਵਾਏ। ਇਹ ਜਿਹੜੀਆਂ ਮਾਵਾਂ ਨੇ ਨਾ, ਇਹ ਉਹਨਾਂ ਦੀਆਂ ਵਾਰਸ ਨੇ। ਇਹਨਾਂ ਨੂੰ ਜੇਲ੍ਹਾਂ 'ਚ ਭੇਜ ਕੇ, ਇਹਨਾਂ ਨੂੰ ਕੁੱਟ ਕੇ ਸੰਘਰਸ਼ ਨੂੰ ਦਬਾਇਆ ਨਹੀਂ ਜਾ ਸਕਦਾ। ਪੰਜਾਬ ਹੈ ਇਹ, ਪੰਜਾਬ ਦਾ ਤਸੀਰ ਹੀ ਇਹੀ ਆ। ਇਹਨੂੰ ਜਿੰਨਾ ਖੁੱਲ੍ਹਾ ਛੱਡੋਗੇ, ਇਹ ਲਾਪਰਵਾਹ ਹੋ ਜਾਂਦਾ, ਕਿਉਂਕਿ ਮਸਤੀ ਨਾਲ ਜਿਉਣਾ ਚਾਹੁੰਦਾ, ਖੁੱਲ੍ਹ ਦਿਲੀ ਨਾਲ। ਜਿੰਨਾ ਇਹ 'ਤੇ ਜ਼ਬਰ ਹੋਊਗਾ, ਇਹ ਓਨੇ ਜ਼ਬਰ ਨਾਲ ਉੱਠ ਕੇ ਉਹਦਾ ਜਵਾਬ ਦਿੰਦਾ। ਜਿਹੜੀਆਂ ਸਾਡੀਆਂ ਮਾਵਾਂ ਭਗਵੰਤ ਮਾਨ ਨੂੰ ਪੁੱਤ ਕਹਿ ਕੇ ਕਹਿੰਦੀਆਂ ਨੇ, ਉਹ ਮਾਵਾਂ ਦੀ ਇੱਕ ਜਿੰਦਾ ਦਿਲੀ ਜਾਂ ਮਰਿਆਦਾ ਹੈ ਕਿ ਮਾਂ ਹਮੇਸ਼ਾ ਦੁਸ਼ਮਣ ਦੇ ਪੁੱਤ ਨੂੰ ਵੀ ਪੁੱਤ ਕਹਿ ਦਿੰਦੀ ਹੈ। ਪਰ ਭਗਵੰਤ ਮਾਨ ਨੇ ਦੱਸਦਾ ਕਿ ਮੈਂ ਤੁਹਾਡਾ ਪੁੱਤ ਨਹੀਂ, ਮੈਂ ਤੁਹਾਡਾ ਦੁਸ਼ਮਣ ਆ, ਮੈਂ ਇਹਨਾਂ ਬਜ਼ੁਰਗ ਔਰਤਾਂ ਤੇ ਵੀ ਡਾਂਗ ਚਲਾਉਂਗਾ। ਸੋ ਇਸ ਤਰ੍ਹਾਂ ਦਬਾਇਆ ਨਹੀਂ ਜਾ ਸਕਦਾ। ਭਗਵੰਤ ਮਾਨ ਦੀ ਜਿਹੜੀ ਸਰਕਾਰ, ਆਮ ਆਦਮੀ ਪਾਰਟੀ, ਇਹਨੇ ਆਪਣੀਆਂ ਜੜ੍ਹਾਂ ਪੰਜਾਬ ਚੋਂ ਪੁੱਟ ਲਈਆਂ ਨੇ। ਜਿੰਨਾ ਮਰਜ਼ੀ ਜ਼ਬਰ ਕਰ ਲੇ, ਇਹ ਜ਼ਕਰੀਆ ਖਾਨ ਤੋਂ ਵੱਡਾ ਨਹੀਂ, ਇਹ ਜ਼ਾਲਮ ਅੰਗਰੇਜ਼ਾਂ ਤੋਂ ਵੱਡਾ ਨਹੀਂ, ਇਹ ਸੂਬੇ ਸਰਹੰਦ ਤੋਂ ਵੱਡਾ ਨਹੀਂ। ਇਹਦੀਆਂ ਜੜ੍ਹਾਂ ਪੁੱਟੀਆਂ ਗਈਆਂ ਨੇ। ਇਹਨੂੰ ਆਉਣ ਵਾਲੇ ਸਮੇਂ 'ਚ ਲੋਕ ਇਹਨਾਂ ਦੀ ਪਾਰਟੀ, ਜਿਵੇਂ ਕਹਿੰਦੇ ਹੁੰਦੇ ਸੀ ਨਾ, ਅਕਾਲੀ ਦਲ ਨੂੰ ਕਹਿੰਦੇ ਸੀ ਵੀ ਡਾਇਨਾਸੌਰ ਆ ਸਕਦਾ, ਅਕਾਲੀ ਦਲ ਨਹੀਂ ਆ ਸਕਦਾ। ਹੁਣ ਮੈਨੂੰ ਲੱਗਦਾ ਧਰਤੀ ਤੇ ਕੁਝ ਵੀ ਹੋ ਸਕਦਾ, ਪਰ ਇਹਨਾਂ ਦੀ ਪਾਰਟੀ ਸ਼ਾਇਦ ਹੀ ਸੱਤਾ ਦੇ ਵਿੱਚ ਆਵੇ।
ਜੀ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।